ਜਿਹੜੇ ਮਿੱਤਰ ਪਿਆਰੇ ਕਹਿੰਦੇ ਹੁੰਦੇ ਨੇ ਵੀ ਅਸੀਂ ਲੱਖ ਰੁਪਏ ਤੋਂ ਘੱਟ ਰੁਪਏ ਲਾਉਣੇ ਆ, ਸ਼ੌਂਕ ਵਜੋਂ ਘੋੜੀ ਲੈਣੀ ਆ, ਉਹਨਾਂ ਵਾਸਤੇ ਘੋੜੀ ਲੈ ਕੇ ਆਇਆ। ਬਾਈ ਇਹਦਾ ਮੁੱਲ ਸੱਜਣੋ ਪਝੱਤਰ ਹਜ਼ਾਰ ਰੁਪਈਆ ਕਰਦਾ। ਜਾਣਕਾਰੀ ਸਾਰੀ ਸੁਣ ਲਿਓ ਵੀਡੀਓ 'ਚ ਐਂਡ ਤੱਕ। ਪਹਿਲਾਂ ਸੂਈ ਹੋਈ ਆ ਘੋੜੀ ਤੇ ਸਾਫ ਸੁਥਰੀ, ਅੰਗਾ ਪੈਰਾਂ ਦੀ ਬਿਲਕੁਲ ਸਾਫ ਸੁਥਰੀ ਆ। ਜਾਣਕਾਰੀ ਸੁਣ ਲਿਓ ਤੇ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ ਤੇ ਜਾ ਕੇ ਦੇਖ ਪਰਖ ਕੇ ਘੋੜੀ ਖਰੀਦ ਲਿਓ। ਤੇ ਆਹ ਕੰਨ ਕੁੰਨ ਘੋੜੀ ਦੇ ਦੇਖ ਲਓ, ਮੱਥੇ ਫੁੱਲ ਆ, ਇੱਕ ਪੈਰ ਚਿੱਟਾ ਘੋੜੀ ਦਾ। ਤੇ ਆ ਤੁਸੀਂ ਬੰਤਰਾਂ ਬੁੰਤਰਾਂ ਹਨਾ, ਕੰਨ ਕੁੰਨ ਸੋਹਣਾ ਮੂੰਹ। ਤੇ ਸੱਜਣੋ ਘੋੜੀ ਦੀ ਉਮਰ ਆ ਜਿਹੜੀ ਛੇ ਸੱਤ ਸਾਲ ਆ। ਬਾਲ ਭੌਰੀਆਂ ਦੀ ਬਾਈ ਕਹਿੰਦਾ ਬਿਲਕੁਲ ਸਾਫ਼ ਆ, ਮੱਥੇ ਫੁੱਲ ਆ ਤੇ ਇੱਕ ਪੈਰ ਚਿੱਟਾ ਪਿਛਲਾ ਘੋੜੀ ਦਾ। ਮੌਕੇ ਤੇ ਘੋੜੀ ਖਾਲੀ ਆ। ਉਨਾਹਠ ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ। ਬਾਈ ਕਹਿੰਦੇ ਵੀ ਇਹ ਮੱਜੂ ਕੇ ਲੈਣ ਦੇ ਕਿਸੇ ਘੋੜੇ ਦੀ ਬੱਚੀ ਆ ਇਹ। ਉਹ ਤੁਸੀਂ ਬਾਕੀ ਜਾਣਕਾਰੀ ਹੈ ਜਿਹੜੀ ਬਾਈ ਤੋਂ ਕਨਫਰਮ ਵੀ ਕਰ ਸਕਦੇ ਹੋ ਫੋਨ ਲਾ ਕੇ। ਉਨਾਹਠ ਇੰਚ ਹਾਈਟ ਆ, ਮੌਕੇ ਤੇ ਖਾਲੀ ਆ, ਛੇ ਸੱਤ ਸਾਲ ਉਮਰ ਆ ਘੋੜੀ ਦੀ। ਬਾਕੀ ਝੁੰਬਾ ਪਿੰਡ ਆ ਬਾਈ ਦਾ, ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ। ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਪਰ ਸੱਜਣੋ ਘੋੜੀ ਆ ਜਿਹੜੀ ਇਹ ਖਰੀਦ ਸਕਦੇ ਹੋ। ਸਵਾਰੀ ਵਗੈਰਾ ਦੀ ਐਨ ਓਕੇ ਆ। ਤੁਸੀਂ ਵੀਡੀਓ ਵੇਖ ਰਹੇ ਹੋ ਸਵਾਰੀ ਦੀ ਹੈ ਨਾ, ਸਵਾਰੀ ਵਗੈਰਾ ਸੋਹਣੀ ਚਾਲ ਚੱਲਦੀ ਆ।
ਚੱਲ ਚੱਲ ਗਾਂਹ
ਜੇ ਕਿਸੇ ਸੱਜਣ ਨੇ ਭਾਅ ਦੇ ਵਿੱਚ ਘੋੜੀ ਲੈਣੀ ਆ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਆਪਣੀ ਜ਼ਿੰਮੇਵਾਰੀ ਦੇ ਉੱਪਰ ਸੱਜਣੋ ਜਾ ਕੇ ਦੇਖ ਪਰਖ ਕੇ ਘੋੜੀ ਇਹ ਖਰੀਦ ਸਕਦੇ ਹੋ।
ਚਾਲ ਹੀ ਪਾ।
ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।